ਦੋਸਤੋ, ਫਰਿਜ਼ਨੋ ਸ਼ਹਿਰ ਜਿਹਨੂੰ ਇੱਕ ਤਰ੍ਹਾਂ ਦੇ ਨਾਲ ਮਿੰਨੀ ਪੰਜਾਬ ਕਿਹਾ ਜਾਂਦਾ, ਤੇ ਇਸ ਸ਼ਹਿਰ ਦੇ ਵਿੱਚ ਵੱਖੋ ਵੱਖ ਸੰਸਥਾਵਾਂ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਵਾਸਤੇ ਮੇਲੇ ਵਗੈਰਾ ਲਾਉਂਦੀਆਂ ਰਹਿੰਦੀਆਂ, ਤੇ ਇਸੇ ਕੜੀ ਦੇ ਤਹਿਤ ਹੀ ਇੱਥੋਂ ਦੀ ਇੱਕ ਜਿਵੇਂ ਕਹਿੰਦੇ ਬੜੀ ਵਧੀਆ ਸੰਸਥਾ ਇੰਡੋ ਯੂ ਐਸ ਹੈਰੀਟੇਜ, ਜਿਹੜੀ ਗਦਰੀ ਬਾਬਿਆਂ ਦੀ ਯਾਦ ਨੂੰ ਸਮਰਪਿਤ ਮੇਲੇ ਕਰਵਾਉਂਦੀ ਰਹਿੰਦੀ ਆ, ਨਾਲ ਦੀ ਨਾਲ ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਤੇ ਨਿਘਾਰ ਦੇ ਉਹਦੇ ਵਿੱਚ ਆ ਰਹੇ ਨਿਘਾਰ ਸੰਬੰਧੀ ਵੀ ਸੈਮੀਨਾਰ ਵਗੈਰਾ ਕਰਾਉਂਦੀ ਰਹਿੰਦੀ ਆ। ਤੇ ਉਹਨਾਂ ਵੱਲੋਂ ਐਤਕੀ ਫੇਰ ਇੰਡੋ ਯੂ ਐਸ ਹੈਰੀਟੇਜ ਵੱਲੋਂ ਇੱਕ ਬਹੁਤ ਹੀ ਸਾਦਾ ਤੇ ਪ੍ਰਭਾਵਸ਼ਾਲੀ ਸਮਾਗਮ ਜਿਹੜਾ ਅ, ਇੰਡੀਆ ਓਵਨ ਰੈਸਟੋਰੈਂਟ ਫਰਿਜ਼ਨੋ ਵਿਖੇ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਗਾਇਕਾਂ ਨੇ, ਕਵੀਆਂ ਨੇ ਤੇ ਬੁੱਧੀਜੀਵੀਆਂ ਨੇ ਪਹੁੰਚ ਕੇ ਆਪਣੇ ਵਿਚਾਰ ਪੇਸ਼ ਕੀਤੇ ਤੇ ਪੰਜਾਬੀ ਮਾਂ ਬੋਲੀ ਨੂੰ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੀਂ ਸੁਨਹਿਰਾ ਇਹਦਾ ਭਵਿੱਖ ਬਣਾ ਸ- ਸਕਦੇ ਹੈਗੇ ਆ, ਉਸ ਸਬੰਧ ਦੇ ਵਿੱਚ ਲੰਮੀਆਂ ਚੌੜੀਆਂ ਗੱਲਾਂ ਬਾਤਾਂ ਹੋਈਆਂ ਤੇ ਨਾਲ ਦੀ ਨਾਲ ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਨਿਰਦੋਸ਼ ਲੋਕਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਤੇ ਇਸੇ ਤਰੀਕੇ ਦੇ ਨਾਲ ਦੋਹਾਂ ਦੇਸ਼ਾਂ ਦੇ ਵਿੱਚ ਮਾਰੇ ਗਏ ਅ, ਨਿਰਦੋਸ਼ ਲੋਕ ਜਾਂ ਅ, ਫੌਜੀ ਜਿਹੜੇ ਮਾਰੇ ਗਏ ਆ, ਉਹਨਾਂ ਦੇ ਸਬੰਧ ਦੇ ਵਿੱਚ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਬਾਕੀ ਦਾ ਸਮਾਗਮ ਆਓ ਤੁਹਾਨੂੰ ਲੈ ਚੱਲਦਾ, ਚੱਲਦੇ ਸਮਾਗਮ ਦੇ ਵਿੱਚ ਕੀ ਕੁਛ ਰਿਹਾ ਖਾਸ, ਅੱਜ ਦੀ ਇੱਕ ਖਾਸ ਰਿਪੋਰਟ। ਬਹੁਤ ਬਹੁਤ ਧੰਨਵਾਦ।
ਤੇ ਮਾਂ ਮਾਂ ਨੇ ਸਾਨੂੰ ਸਭ ਤੋਂ ਪਹਿਲਾਂ ਇਹ ਬੋਲਣਾ ਸਿਖਾਇਆ ਹੈ। ਤੋਤਲੀ ਆਵਾਜ਼ ਦੇ ਵਿੱਚ ਜਦੋਂ ਬੱਚਾ ਬੋਲਦਾ ਹੈ ਤਾਂ ਮਾਂ ਜਿਵੇਂ ਵੀ ਬੋਲਦੀ ਹੈ, ਬੱਚਾ ਉਹਦੀ ਰੀਸ ਕਰਦਾ ਹੈ ਤੇ ਹੌਲੀ ਹੌਲੀ ਇਸੇ ਕਰਕੇ ਅਸੀਂ ਇਹਨੂੰ ਮਾਂ ਬੋਲੀ ਕਹਿੰਦੇ ਹਾਂ।
ਮਾਂ ਬੋਲੀ ਇਹ ਸ਼ੇਖ ਫਰੀਦ ਜੀ ਦੀ ਤੇ ਬੋਲੀ ਗੁਰੂਆਂ ਤੇ ਪੀਰਾਂ ਵੈਰਾਗੀਆਂ ਦੀ। ਪੰਜਾਬੀ ਜਦੋਂ ਵੀ ਮੰਚ ਤੋਂ ਬੋਲਦੀ ਹੈ ਤੇ ਮੂੰਹੋਂ ਕੇਰਦੀ ਪੱਤੀ ਗੁਲਾਬੀਆਂ ਦੀ। ਮਾਂ ਬੋਲੀ ਪੰਜਾਬੀ ਦੇ ਕਵੀ ਉੱਘੇ ਹਾਸ਼ਮ ਸ਼ਾਹ ਵਰਗੇ, ਕਾਦਰ ਯਾਰ ਵਰਗੇ, ਵਾਰਿਸ ਸ਼ਾਹ ਨੇ ਲਿਖੇ ਕਲਾਮ ਲੱਖਾਂ ਤੇ ਹੀਰ ਰਾਂਝੇ ਦੇ ਸੁੱਚੜੇ ਪਿਆਰ ਵਰਗੇ।
ਕੀ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ। ਹਾਂ, ਇੱਕ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਵੀ ਲਹਿੰਦੇ ਪੰਜਾਬ ਦੀ ਤੇ ਚੜ੍ਹਦੇ ਪੰਜਾਬ ਦੀਆਂ ਅਹ, ਬੋਲੀਆਂ ਜਿਹੜੀਆਂ ਵਾ, ਇਹ ਇਹਦੇ ਬਾਰੇ ਹੋਰ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਵਾਂ ਕਿ ਲਹਿੰਦੇ ਪੰਜਾਬ ਵਿੱਚ ਪੰਜਾਬੀ ਨੂੰ ਸਕੂਲਾਂ ਵਿੱਚ ਪੜ੍ਹਾਉਣ ਦੀ ਅਹ, ਇਜਾਜ਼ਤ ਨਹੀਂ ਦਿੱਤੀ ਗਈ ਅਜੇ ਤੱਕ। ਹਾਂ, ਉਹਨਾਂ ਸਕੂਲਾਂ ਵਿੱਚ ਉਰਦੂ ਹੀ ਸਿਰਫ ਪੜ੍ਹਾ ਸਕਦਾ। ਪ੍ਰਾਇਮਰੀ, ਸੈਕੰਡਰੀ ਸਕੂਲਾਂ ਸਾਰਿਆਂ ਵਿੱਚ, ਐਲੀਮੈਂਟਰੀ ਸਕੂਲਾਂ 'ਚ ਕੋਈ ਪੰਜਾਬੀ ਨਹੀਂ ਪੜ੍ਹਾ ਸਕਦਾ।
ਇੱਕ ਮਾਂ ਭਲਾ ਦਸ ਬੰਦੇ ਰਾਹੀ ਪਾਂਦੀ ਹੁੰਦੀ, ਸਾਰਿਆਂ ਨੂੰ ਰੋਟੀਆਂ ਲਾ ਕੇ ਖਵਾਉਂਦੀ ਸੀ। ਇੰਨੀ ਸਹਿਣਸ਼ੀਲਤਾ, ਵਗਦਾ ਸਮੁੰਦਰ, ਆਪ ਗਰੀਬੀ ਹੰਢਾ ਲੈਣੀ। ਜੇ ਕੋਈ ਪੁੱਤ ਭਤੀਜਾ ਭਾਣਜਾ ਆਇਆ ਜਾਂ ਆਪਦੇ ਜਵਾਕ ਨੇ ਮੇਲੇ ਜਾਣਾ, ਉਹਦੇ ਰੁਪਈਆ ਦੋ ਰੁਪਈਏ ਚੁੰਨੀ 'ਚ ਵੜ ਕੇ ਕਿਤੇ ਮੋਰੀ 'ਚ ਕਿਤੇ ਉਹਦੇ ਲਕੋਏ ਹੁੰਦੇ ਸੀ, ਉਦੋਂ ਦੇਣੇ। ਆਪ ਤੰਗੀਆਂ ਤਰੁਸ਼ੀਆਂ ਉਹ ਮਾਵਾਂ ਦਾ ਅਸੀਂ ਕਿੱਥੋਂ ਦੇਣ ਦੇਵਾਂਗੇ?
ਨਹੀਂ ਕਿਸੇ ਫਿਰਕੇ ਦੀ ਗੱਲ ਯਾਰੋ, ਇਹ ਟੌਰ ਹੈ ਸਾਰਾ ਪੰਜਾਬੀਆਂ ਦਾ, ਇਹ ਟੌਰ ਹੈ ਸਾਰੇ ਪੰਜਾਬੀਆਂ ਦਾ।
ਉੱਠੋ ਪੰਜ ਦਰਿਆਵਾਂ ਦੇ ਸ਼ੇਰ ਵੀਰੋ, ਉੱਚੀ ਹੋਰ ਵੀ ਇਸ ਦੀ ਸ਼ਾਨ ਕਰੀਏ। ਬਣੀ ਰਹੇ ਪੁਰਾਣੀ ਇਹ ਮਾਂ ਬੋਲੀ, ਬੋਲੀ ਜਾਣ ਨਾ ਇਹਦਾ ਅਪਮਾਨ ਕਰੀਏ। ਸਾਂਭ ਰੱਖਿਆ ਇਹਨੇ ਇਤਿਹਾਸ ਸਾਡਾ, ਜਾਨਾਂ ਸੁੱਖ ਤੇ ਰੂਹਾਂ ਗੁਲਾਬੀਆਂ ਦਾ। ਨਹੀਂ ਦੋ ਪੰਜਾਬਾਂ ਦੀ ਗੱਲ ਯਾਰੋ, ਇਹ ਤਾਂ ਟੌਰ ਹੈ ਸਾਰੇ ਪੰਜਾਬੀਆਂ ਦਾ।
ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏਂ। ਤੂੰ ਅੱਕ ਜੰਡੀਆਂ ਚੋਂ ਨਿਕਲੀ ਏਂ, ਤੂੰ ਜੰਗਲੀ ਮਹਿਕਾਂ ਲੰਦੀ ਏ ਲੱਦੀ ਏਂ, ਤੂੰ ਸ਼ਮਕਾਂ ਖਾ ਖਾ ਨਿਸਰੀ ਏਂ, ਤੂੰ ਵਾਹ ਵਾਹ ਬਣ ਬਣ ਬੱਗੀ ਏਂ।
ਸਵਾ ਸੌ ਸਾਲ ਬਾਅਦ ਵੀ ਇੰਡੋ ਯੂ ਐਸ ਹੈਰੀਟੇਜ ਦੇ ਰੂਪ ਦੇ ਵਿੱਚ ਪੰਜਾਬੀ ਮਾਂ ਬੋਲੀ ਬਾਰੇ ਫਿਕਰ ਕਰ ਰਹੇ ਆ। ਜ਼ੋਰਦਾਰ ਤਾੜੀ ਮਾਰਦੇ ਹੋ ਲੋਕ। ਇਹ ਉਹ ਲੋਕ ਨੇ ਜਿਹੜੇ ਹਨੇਰੀਆਂ ਦੇ ਵਿੱਚ ਮਸ਼ਾਲਾਂ ਲੈ ਕੇ ਚੱਲ ਰਹੇ ਆ। ਔਰ ਨਾ ਸਿਰਫ ਇਹ, ਬਲਕਿ ਉਹ ਸਾਰੇ ਲੋਕਾਂ ਨੂੰ ਮੈਂ ਪੈਰੀ ਹੱਥ ਲਾਉਣਾ ਜਿਹੜੇ ਪੰਜਾਬੀ ਮਾਂ ਬੋਲੀ ਦੇ ਲਈ ਯਤਨਸ਼ੀਲ ਨੇ। ਸਟੇਜ ਆ ਆ ਸਾਰੇ ਸੰਵਾਦ ਆਪਣਾ ਗੋਸ਼ਟੀਆਂ ਸਾਰੀਆਂ ਕਿ ਹਰ ਬੰਦਾ ਆਪਣੇ ਤਰੀਕੇ ਦੇ ਨਾਲ ਗੱਲ ਕਰ ਰਿਹਾ ਹੈ, ਹਰ ਬੰਦਾ ਆਪਣੇ ਸ਼ਬਦਾਂ ਦੇ ਨਾਲ ਗੱਲ ਕਰ ਰਿਹਾ ਹੈ। ਕੋਈ ਉੱਥੇ ਮਾਂ ਬੋਲੀ ਦਾ ਫਿਕਰ ਕਰ ਰਿਹਾ, ਕੋਈ ਉੱਥੇ ਜਿਹੜਾ ਏਜੰਡਾ ਲਾਗੂ ਉਹਦੇ ਤੇ ਗੱਲ ਕਰ ਰਿਹਾ, ਕੋਈ ਸੰਭਾਵੀ ਖਤਰਿਆਂ ਤੋਂ ਜਾਣੂ ਕਰਵਾ ਰਿਹਾ ਹੈ, ਕੋਈ ਕਿਸੇ ਤਰੀਕੇ ਦੇ ਅੰਕੜੇ ਲੈ ਰਿਹਾ। ਇਹ ਸਾਰੀਆਂ ਗੋਸ਼ਟੀਆਂ ਨੇ ਆਪਣੀਆਂ, ਔਰ ਕਿੰਨਾ ਸੋਹਣਾ ਸੰਵਾਦ ਆ। ਸਾਨੂੰ ਸੰਵਾਦ ਜਿਹੜਾ ਸਾਡੇ ਬਾਬੇ ਨਾਨਕ ਨੇ।
ਮੈਂ ਬਾਬਾ ਬੁੱਲ੍ਹੇ ਸ਼ਾਹ ਦੇ ਦਰਬਾਰ 'ਚ ਜਦੋਂ ਉੱਪਰ ਦੇਖਿਆ ਤਾਂ ਪੱਥਰ ਦੇ ਉੱਤੇ ਨੱਕਾਸ਼ੀ ਕੀਤੀ ਹੋਈ ਉਹਨਾਂ ਦੇ ਸ਼ੇਰਾਂ ਦੀ, ਤੇ ਉਹਨਾਂ ਨੇ ਲਿਖਿਆ ਕਿ ਮੁੱਲਾਂ ਅਤੇ ਮਸ਼ਾਲਚੀ ਦੋਹਾਂ ਇੱਕੋ ਚਿੱਤ, ਲੋਕਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ। ਸੋ ਬਾਬਾ ਜੀ ਨੇ ਅਮਰੀਕਾ ਦੇ ਜਿਹੜੇ ਫਾਊਂਡਿੰਗ ਫਾਦਰਸ ਨੇ, ਉਹਨਾਂ ਨੇ ਤਾਂ ਜਿਹੜਾ ਫਸਟ ਅਮੈਂਡਮੈਂਟ ਸੀਗੀ ਉਹ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਰੈਟੀਫਾਈ ਕੀਤੀ ਸੀ। ਉਦੋਂ ਸੌ ਸਾਲ ਪਹਿਲਾਂ ਬਾਬਾ ਬੁੱਲ੍ਹੇ ਸ਼ਾਹ ਨੇ ਆਪਣਾ ਫਰੀਡਮ ਆਫ ਐਕਸਪ੍ਰੈਸ਼ਨ ਇਸਤੇਮਾਲ ਕਰ ਲਿਆ ਸੀ। ਉਸ ਤੋਂ ਵੀ ਦੋ ਸੌ ਸਾਲ ਪਹਿਲਾਂ ਬਾਬੇ ਨਾਨਕ ਨੇ ਤੇ ਉਸ ਤੋਂ ਵੀ ਸੌ ਸਾਲ ਪਹਿਲਾਂ ਮਾਈ ਹੀਰ ਨੇ। ਸੋ ਆਪਾਂ ਨੂੰ ਉਹ ਚੀਜ਼ਾਂ ਉਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ। ਸੋ ਹੁਣ ਆਪਾਂ
ਇਹ ਸਾਨੂੰ ਇਹ ਗੱਲਾਂ ਦਾ ਹੈਗਾ। ਤੀਸਰੀ ਗੱਲ ਜਿਹੜੀ ਇੱਥੇ ਹੈਗੀ, ਵੱਡੀ ਗੱਲ ਇਹ ਹੈ ਕਿ ਵੀ ਇੱਥੇ ਮਤਲਬ ਇੱਥੇ ਜਿਹੜਾ ਹੈਗਾ, ਇੱਥੋਂ ਦੀਆਂ ਸਾਰੀਆਂ ਸੰਸਥਾਵਾਂ ਨੇ ਜਿੰਨੀਆਂ ਵੀ, ਹੈਰੀਟੇਜ ਐਸੋਸੀਏਸ਼ਨ, ਹੈਰੀਟੇਜ ਫੋਰਮ, ਤੇ ਇਹ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਦੇ ਕਰਕੇ ਅੱਜ ਸਾਡੀ ਪੰਜਾਬੀ ਜਿਹੜੀ ਇੱਥੇ ਹੈ, ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਦਾ ਵੀ ਬਹੁਤ ਯੋਗਦਾਨ ਹੈ ਜਿਨ੍ਹਾਂ ਨੇ ਪੰਜਾਬੀ ਨੂੰ ਗੁਰਦੁਆਰਿਆਂ 'ਚ ਵੀ ਚਲਾਇਆ, ਸਕੂਲਾਂ ਦੇ।
ਵਤਨ ਮੇਰੇ ਦੀ ਰਾਣੀ ਬੋਲੀ, ਵੱਖਰੇ ਠਾਠ ਨਵਾਬੀ, ਵੱਖਰੇ ਠਾਠ ਨਵਾਬੀ। ਇਹ ਤਾਂ ਸਾਡੀ ਰੂਹ ਦੀ ਭਾਸ਼ਾ, ਇਹ ਤਾਂ ਸਾਡੀ ਰੂਹ ਦੀ ਭਾਸ਼ਾ, ਕੋਈ ਨਹੀਂ ਕਿਤਾਬੀ, ਕੋਈ ਨਹੀਂ ਕਿਤਾਬੀ। ਮਾਂ ਬੋਲੀ ਜਿਸਨੇ ਮਾਣ ਨਾ, ਮਾਂ ਬੋਲੀ ਨੂੰ ਜਿਸਨੇ ਮਾਣ ਨਾ ਦਿੱਤਾ, ਉਹ ਕਾਹਦਾ ਪੰਜਾਬੀ, ਉਹ ਕਾਹਦਾ ਪੰਜਾਬੀ। ਆਪਣੀ ਬੋਲੀ ਮਾਣ ਆਪਣਾ, ਜੋ ਜਿੰਦਿਆਂ ਦੀ ਚਾਬੀ।
ਅੰਗਰੇਜ਼ੀ ਦੇ ਵਿੱਚ ਇੰਡੀਆ ਦੀਆਂ, ਭਾਰਤ ਦੀਆਂ ਜਿਹੜੀਆਂ ਲੈਂਗੁਏਜ ਨੇ, ਉਹਨਾਂ ਦੇ ਵਿੱਚੋਂ ਤਕਰੀਬਨ ਨੌਂ ਸੌ ਲਫ਼ਜ਼ ਜਿਹੜੀ ਅੰਗਰੇਜ਼ੀ ਦੀ ਡਿਕਸ਼ਨਰੀ ਹੈ ਉਹਦੇ ਵਿੱਚ ਸ਼ਾਮਲ ਹੋ ਚੁੱਕੇ ਨੇ।
ਤੇ ਇਸੇ ਤਰ੍ਹਾਂ ਹੀ ਹੁਣ ਅੰਗਰੇਜ਼ੀ ਦੇ ਲਫ਼ਜ਼ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਬੱਚੇ ਜਿਹੜੇ ਜਦੋਂ ਗੱਲ ਕਰਦੇ ਨੇ, ਜੇ ਗੁਰਦੁਆਰਾ ਸਾਹਿਬ ਆਪਾਂ ਜਾਂਦੇ ਹਾਂ ਤੇ ਬੱਚਿਆਂ ਨੂੰ ਪੁੱਛਦੇ ਹਾਂ, ਉਹ ਮੈਂ ਤੈਨੂੰ ਭਾਲਦਾ ਫਿਰਦਾ ਸੀ, ਤੂੰ ਕਿੱਥੇ ਸੀ? ਉਹ "Dad, I go for ਮੱਥਾ ਟੇਕ", ਇਹ ਬੋਲੀ ਬੋਲਦੇ ਨੇ ਤੇ ਆਉਣ ਵਾਲੀ ਜਨਰੇਸ਼ਨ ਹੈ ਸ਼ਾਇਦ ਇਹੋ ਜਿਹੀ ਬੋਲੀ ਬੋਲਣੀ ਸ਼ੁਰੂ ਕਰ ਦੇਵੇ।
ਬਾਬਾ ਨਜਮੀ ਪੰਜਾਬੀ ਦੇ ਲੋਕ ਕਵੀ ਹੋਏ ਆ। ਉਹ ਕਹਿੰਦੇ ਵੀ ਕੁਝ ਲਫ਼ਜ਼ ਜਿਹੜੇ ਹੁੰਦੇ ਆ ਉਹ ਚਿੱਥਣ ਵਾਲੇ ਹੁੰਦੇ ਆ, ਤੇ ਆਪਾਂ ਉਹਨਾਂ ਨੂੰ ਜਦ ਤੱਕ ਚਿੱਥਦੇ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਦੇ ਵਿਚਲੀ ਜਿਹੜੀ ਜਿਹੜਾ ਫਲਸਫਾ ਉਹ ਕੀ ਆ। ਤੇ ਮੈਂ ਚਾਹਾਂਗਾ ਥੋੜੀ ਜਿਹੀ ਤਵੱਜੋ ਕਿ ਵਿਕਾਊ ਕਲਮਾਂ ਜ਼ਾਬਰ ਦਾ ਇਹਤਰਾਮ ਕਰਦੀਆਂ। ਜਿਹੜੀਆਂ ਕਲਮਾਂ ਵਿਕਾਊ ਹੁੰਦੀਆਂ, ਵਿਕਾਊ ਕਲਮਾਂ ਜਾਬਰ ਦਾ ਇਹਤਰਾਮ ਕਰਦੀਆਂ, ਪਰ ਬਾਗੀ ਕਲਮਾਂ ਜਾਬਰ ਦਾ ਜੀਣਾ ਹਰਾਮ ਕਰਦੀਆਂ। ਇਸ਼ਾਰਿਆਂ ਤੇ ਬੋਲਣਾ ਤੇ ਨਿਰਦੇਸ਼ਾਂ ਤੇ ਲਿਖਣਾ, ਇਸ਼ਾਰਿਆਂ ਤੇ ਬੋਲਣਾ, ਨਿਰਦੇਸ਼ਾਂ ਤੇ ਲਿਖਣਾ, ਜ਼ਾਬਰ ਦਾ ਨੁਸਖਾ ਇੱਥੇ ਨਹੀਂ ਟਿਕਣਾ। ਬੇਸ਼ੱਕ ਉਹ ਖਰੀਦ ਸਕਦਾ ਦੁਨੀਆ ਦੀ ਹਰ ਸ਼ੈ।
ਸ਼ਹਿਰ 'ਚ ਹਨੇਰਾ ਬਾਹਲਾ ਏ, ਕੋਈ ਦੀਵਾ ਬਾਲ। ਹਨੇਰਾ ਏ ਕਿ ਹਨੇਰੇ ਦੇ ਵਿੱਚ ਦਿਸਦਾ ਨਹੀਂ, ਹਨੇਰਾ ਏ ਕਿ ਹਨੇਰੇ ਦੇ ਵਿੱਚ ਦਿਸਦਾ ਨਹੀਂ, ਖੂਹ ਜਾਂ ਅੱਗੇ ਖਾਲਾ ਏ, ਕੋਈ ਦੀਵਾ ਬਾਲ। ਕਿ ਹੋ ਰਹੀ ਮਹਿਸੂਸ ਕਿਉਂ ਇੱਕ ਘੁੱਟਣ ਜਿਹੀ, ਹੋ ਰਹੀ ਮਹਿਸੂਸ ਕਿਉਂ ਇੱਕ ਘੁੱਟਣ ਜਿਹੀ, ਦਿਲ ਵੀ ਪੈਂਦਾ ਕਾਹਲਾ ਏ, ਕੋਈ ਦੀਵਾ ਬਾਲ। ਕਿ ਪਸਰਿਆ ਹੈ ਖੌਫ ਹੈ ਇੰਨੀ ਚੁੱਪ ਕਿਉਂ, ਪਸਰਿਆ ਹੈ ਖੌਫ ਹੈ ਇੰਨੀ ਚੁੱਪ ਕਿਉਂ, ਕੁਝ ਤਾਂ ਘਾਲਾ ਮਾਲਾ ਏ, ਕੋਈ ਦੀਵਾ ਬਾਲ।
ਹੋ ਕੇ ਰਹਿ ਗਈ ਉਹ ਤੂਤਾਂ ਦੀ ਛਾਂ ਵੇ, ਛਾਂ ਵੇ। ਦੱਸ ਵੀਰਿਆ ਵੇ, ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ ਵੇ? ਦੱਸ ਵੀਰ ਨਾ ਵੇ, ਜਦੋਂ ਤੁਰਿਆ ਸੀ ਤੂੰ, ਕੀ ਕਰਦੀ ਸੀ ਮੇਰੀ ਮਾਂ?
ਕਿ ਇੱਕ ਵਾਰ ਰੌਲਾ ਪੈ ਗਿਆ ਸੀ ਵੀ ਖਤਮ ਹੋ ਜਾਣੀ। ਉਹ ਮੈਂ ਕਹਿੰਦਾ ਚੰਗਾ ਰੌਲਾ ਪੈ ਗਿਆ। ਉਹ ਕਹਿੰਦੇ ਉਹਨੇ ਕੁੱਬੇ ਦੇ ਲੱਤ ਮਾਰੀ ਤਾਂ ਉਹਦੇ ਸਮਾਂ ਬਾਹਰ ਆ ਗਈ। ਤੇ ਉਹਦੇ ਨਾਲ ਇਹ ਹੋ ਗਿਆ ਕਿ ਅਸੀਂ ਥੋੜੇ ਫਿਕਰ ਨਾਲ ਤੁਰ ਗਏ ਵੀ ਕਿਤੇ ਇਸ ਤਰ੍ਹਾਂ ਹੋਈ ਨਾ ਜਾਵੇ, ਤੇ ਅਸੀਂ ਕੋਈ ਇਸ ਦਿਸ਼ਾ ਦੇ ਵਿੱਚ ਹੋਰ ਸੁਚੇਤ ਹੋ ਗਏ। ਸੁਚੇਤ ਔਰ ਸੰਜੀਦਾ ਹੋ ਕੇ ਜਿਹੜੀ ਗੱਲ ਕਰਨੀ ਉਹ ਬਹੁਤ ਜ਼ਰੂਰੀ ਹੈ। ਅੱਜ ਦਾ ਦਿਨ ਮਾਂ ਬੋਲੀ ਨੂੰ ਵੀ ਸਮਰਪਿਤ ਹੈ ਤੇ ਨਾਲ ਨਾਲ ਬੜਾ ਵੱਡਾ ਦਿਨ ਹੈ ਕਿ ਮਾਂ ਜਨਨੀ ਨੂੰ ਮਾਂ ਦਿਵਸ ਦੇ ਰੂਪ ਦੇ ਵਿੱਚ ਵੀ ਅੱਜ ਦਾ ਦਿਨ ਜਿਹੜਾ।
ਦੂਜੀ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣੀ ਹੈਗੀ ਹੈ। ਤੇ ਬਸ ਇੰਨੀ ਗੱਲ ਕਰਨੀ ਤੁਹਾਡੇ ਨਾਲ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। Thank you very much.
ਬਸ ਪੰਜ ਛੇ ਸਤਰਾਂ ਲਿਖੀਆਂ ਸਨ ਜੋ ਕਿਸੇ ਕਵਿਤਾ ਵਾਂਗਰ ਦਿਖੀਆਂ ਸਨ। ਨਾ ਸਿਰ ਪੈਰ ਕੋਈ ਜੁੜਦਾ ਸੀ, ਨਾ ਮਤਲਬ ਕੋਈ ਨਿਕਲਦਾ ਸੀ, ਨਾ ਛੰਦ ਕਾਫੀਆ ਮਿਲਦਾ ਸੀ, ਸ਼ਾਇਦ ਖੁੱਲ੍ਹੀ ਕਵਿਤਾ ਲਿਖਦਾ ਸੀ।
ਜਿਉਂਦਾ ਰਹੇ ਦਿਲਾਂ ਦਾ ਜਾਨੀ ਸਦੀਆਂ।
ਤੱਕ ਬਣੀ ਰਹੇ, ਸਦੀਆਂ ਤੱਕ ਬਣੀ ਰਹੇ, ਕਰਮਾਂ ਵਾਲੇ ਦੀਏ ਜੰਗੀਰੇ, ਤੋਤਿਆਂ ਨੂੰ ਬਾਗ ਬੜੇ, ਨਿੰਮ ਦਾ ਮਾਣ ਕਰੀ ਨਾ ਹੀਰੇ। ਤੋਤਿਆਂ ਨੂੰ ਬਾਗ ਬੜੇ, ਤੂੰ ਨਿੰਮ ਦਾ ਮਾਣ ਕਰੀ ਨਾ ਹੀਰੇ। ਇੱਕ ਚਿੜੀ ਦੇ ਚੁੰਝ ਭਰਿਆ, ਇੱਕ ਚਿੜੀ ਦੇ ਚੁੰਝ ਭਰਿਆ, ਇੱਕ ਚਿੜੀ ਦੇ ਚੁੰਝ ਭਰਿਆ, ਮੁੱਕਦਾ ਨਾ ਨਦੀਆਂ ਦਾ ਪਾਣੀ। ਰਾਹੀਆਂ ਨੇ ਪਲ ਕੱਟਣਾ, ਨਾ ਹੈ ਚੁੱਕ ਮਸੀਤ ਲਜਾਣੀ। ਕਿਉਂ ਰਾਹੀਆਂ ਨਾਲ ਕਰੇ, ਕਿਉਂ ਰਾਹੀਆਂ ਨਾਲ ਕਰੇ?
ਕਿਉਂਕਿ ਉਹ ਆਪਣੇ ਹਿੱਤਾਂ ਦੀ ਪੂਰਤੀ ਲਈ ਹਰ ਰੋਜ਼ ਨਵੇਂ ਫਰਮਾਨ ਜਾਰੀ ਕਰਦੇ ਹੈ। ਉਹਨਾਂ ਕੋਲ ਨਵੇਂ ਨਵੇਂ ਫਾਰਮੂਲੇ ਹੈ, ਉਹ ਨਵੇਂ ਉਹਨਾਂ ਕੋਲ ਸਿਧਾਂਤ ਘੜਦੇ ਹੈ ਆਪਣੇ ਆਪਣੀਆਂ ਪਦਵੀਆਂ ਨੂੰ ਬਰਕਰਾਰ ਰੱਖਣ ਵਾਸਤੇ। ਬੜਾ ਫਿਕਰ ਹੈ। ਮੈਂ ਥੋੜ੍ਹੀਆਂ ਗੱਲਾਂ ਕਰਾਂਗਾ ਪੰਜਾਬੀ ਬੋਲੀ ਬਾਰੇ। ਕਿਸੇ ਇੱਕ ਨੇ ਕਿਹਾ।
ਸ਼ਾਹਮੁਖੀ ਜਿਹੜੀ ਹੈਗੀ ਹੈ, ਉਹ ਰਾਜਿਆਂ ਦੇ ਮੂੰਹ ਚੋਂ ਨਿਕਲੀ, ਜਿਹੜੀ ਸ਼ਾਹ ਦੇ ਮੂੰਹ ਮੂੰਹ ਚੋਂ ਨਿਕਲੀ, ਉਹਨੂੰ ਸ਼ਾਹਮੁਖੀ, ਜਿਹਨੂੰ ਪਾਕਿਸਤਾਨ ਦੇ ਵਿੱਚ ਆਮ ਵਰਤਦੇ ਆ। ਤੇ ਗੁਰਮੁਖੀ ਜਿਹੜੇ ਸਾਡੇ ਗੁਰੂਆਂ ਦੇ ਮੁਖਾਰਬਿੰਦ ਤੋਂ ਨਿਕਲੀ ਹੈ, ਤੇ ਜਿਹੜੀ ਦੇਵਨਗਰੀ ਹੈ, ਉਹ ਉਹ ਕਹਿੰਦੇ ਵੀ ਦੇਵਤਿਆਂ ਦੇ ਵੱਲੋਂ ਆਈ ਹੈ। ਸੋ ਇਸ ਤਰ੍ਹਾਂ ਇਹ ਤਿੰਨ ਭਾਸ਼ਾ, ਤਿੰਨ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਜਿਹਦੇ ਵਿੱਚ ਸਾਡੀ ਇਹ ਪੰਜਾਬੀ ਬੋਲੀ ਜਿਹੜੀ ਹੈ ਉਹ ਬੋਲੀ ਜਾਂਦੀ ਹੈ। ਤੇ ਅਸੀਂ ਇਹਨੂੰ ਹੋਰ ਪ੍ਰਫੁੱਲਤ ਕਿਵੇਂ ਕਰਨਾ, ਅਸੀਂ ਇਹਨੂੰ ਹੋਰ ਉੱਚਾ ਕਿਵੇਂ ਲੈ ਕੇ ਜਾਣਾ, ਇਹ ਸਾਡਾ ਸਾਰਿਆਂ ਦਾ ਕੰਮ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਇਆਂ ਦਾ। ਸਾਡੀ ਸੰਸਥਾ।
ਲਾਲਾਂ ਦੀ ਜਿਸ ਨੇ ਜਿੰਦੜੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ, ਬਈ ਪੰਜ ਦਰਿਆ ਦੀ ਬੋਲੀ, ਇਹਦੇ ਇੱਕ ਇੱਕ ਅੱਖਰ ਅੰਦਰ।
ਗੱਲਬਾਤ ਕੀਤੀ ਤੇ ਡਾਕਟਰ ਅੰਬੇਦਕਰ ਦਾ ਸਿੱਖ ਧਰਮ ਵਿੱਚ ਪ੍ਰਵੇਸ਼ ਕਰਨ ਲਈ ਇੱਕ ਰੂਪ ਰੇਖਾ ਵੀ ਤਿਆਰ ਕਰ ਲਈ ਸੀ। ਜਿਉਂ ਹੀ ਇਹ ਤਜਵੀਜ਼ ਗਾਂਧੀ ਪਾਸ ਗਈ ਤਾਂ ਉਹ ਆਪੇ ਤੋਂ ਬਾਹਰ ਹੋ ਗਿਆ। ਇਸੇ ਲਈ ਉਸਨੇ ਉੱਪਰਲੇ ਲਫ਼ਜ਼ ਲਿਖੇ ਸਨ। ਦੂਜਾ, ਗਾਂਧੀ ਚਾਹੁੰਦਾ ਸੀ ਕਿ ਸਿੱਖ ਗੁਰਮੁਖੀ ਦੀ ਥਾਂ ਦੇਵਨਾਗਰੀ ਲਿਪੀ ਨੂੰ ਅਪਣਾਉਣ।
ਜੋ ਮਰਜ਼ੀ ਤਸ਼ੱਦਦ ਕਰ ਲੈਣ, ਜੋ ਮਰਜ਼ੀ ਹੱਥ ਕੰਡੇ ਵਰਤ ਲੈਣ, ਪੰਜਾਬੀਆਂ ਦੀ ਗਿਣਤੀ ਹਮੇਸ਼ਾ ਵੱਧਦੀ ਰਹੀ ਹੈ, ਵੱਧਦੀ ਰਹਿਣੀ ਹੈ, ਇਹ ਕਦੇ ਘਟ ਨਹੀਂ ਸਕਦੀ। ਇਹ ਦੋ ਇੱਕ ਛੋਟੇ ਜਿਹੇ ਖਿੱਤੇ ਪੰਜਾਬ ਤੋਂ ਨਿਕਲ ਕੇ ਇੰਗਲੈਂਡ 'ਚ, ਉਸ ਤੋਂ ਬਾਅਦ ਆਸਟ੍ਰੇਲੀਆ, ਨਿਊਜ਼ੀਲੈਂਡ, ਇੱਧਰ ਅਸੀਂ ਕੈਨੇਡਾ, ਅਮਰੀਕਾ ਦੇ ਵਿੱਚ ਆ ਕੇ ਅਸੀਂ ਪੰਜਾਬੀ ਬੋਲਦੇ ਹਾਂ।
ਬਾਹਰਲੇ ਮੁਲਕਾਂ 'ਚ ਕੀ ਨੇ ਤੇ ਸਾਡੇ ਆਪਣੇ ਮੁਲਕ ਭਾਰਤ ਦੇ ਉਹ ਸੂਬਾ ਪੰਜਾਬ, ਜਿੱਥੇ ਦੇ ਅਸੀਂ ਜ਼ਿਆਦਾਤਰ ਜੰਮਪਲ ਹੈ, ਜਿੱਥੋਂ ਪੰਜਾਬੀ ਸਾਡੇ ਗੁਰੂਆਂ ਦੇ ਮੁਖੋਂ ਨਿਕਲੀ, ਉੱਥੇ ਕੀ ਚੁਣੌਤੀਆਂ ਨੇ।
ਅਸਲ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਜਿਸ ਤਰ੍ਹਾਂ ਸਾਰਿਆਂ ਨੇ, ਕਈਆਂ ਨੇ ਇਹ ਗੱਲ ਕੀਤੀ ਹੈ ਕਿ ਚੁਣੌਤੀ ਹੈ, ਸ਼ਾਇਦ ਇੱਕ ਬੁਲਾਰੇ ਨੇ ਸਾਡੇ ਨੇ ਵੀ ਕਿਹਾ ਸੀ ਕਿ ਯੂਨੈਸਕੋ ਦੀ ਰਿਪੋਰਟ ਹੈ ਕਿ ਇਹ ਆਉਂਦੇ ਪੰਜਾਹ ਸਾਲਾਂ 'ਚ ਖਤਮ ਹੋ ਜਾਏਗੀ। ਬਿਲਕੁਲ ਇਹ ਗੱਲ ਨਹੀਂ ਹੈ। ਇਹ ਬੜਾ ਵੱਡਾ ਮਿਸ ਇਨਫੋਰਮੇਸ਼ਨ ਸੀ, ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਇੰਡੀਆ ਦੇ ਸਭ ਤੋਂ ਉਸ ਵਕਤ ਦੇ ਮਸ਼ਹੂਰ ਪੱਤਰਕਾਰ ਕੁਲਦੀਪ ਨਈਅਰ ਨੇ ਗੱਲ ਕਹਿ ਸੀ ਕਿ ਪੰਜਾਬੀ ਯੂਨੈਸਕੋ ਦੀ ਐਂਡੇਂਜਰਡ ਲਿਸਟ ਦੇ ਵਿੱਚ, ਜਿਹੜੀ ਕਿ ਖਤਰ ਖਤਮ ਹੋਣੇ ਵਾਲੀ ਲੈਂਗੁਏਜ ਕਹਿ ਲਓ ਜਾਂ ਜਿਹੜੀ ਖਤਰਨਾਕ ਸਿਚੁਏਸ਼ਨ 'ਚ ਪਹੁੰਚ ਗਈ ਆ, ਉਸ ਲਿਸਟ ਦੇ ਵਿੱਚ ਕੀਤਾ ਸੀ ਕਿ ਮੈਂ ਯੂਨੈਸਕੋ ਆਫਿਸ ਸਾਰਿਆਂ ਤੋਂ ਕਨਫਰਮ ਕਰ ਲਿਆ ਇੰਡੀਆ ਦੇ ਵਿੱਚ ਤੇ ਬਾਹਰੋਂ ਵੀ ਕਿ ਇਹ ਕਿਤੇ ਐਂਡੇਂਜਰਡ ਲੈਂਗੁਏਜ ਦੇ ਵਿੱਚ ਲਿਸਟ ਦੇ ਵਿੱਚ ਇਹਦਾ ਨਾਮ ਨਹੀਂ ਹੈ। ਫਿਰ ਉਸ ਵਕਤ ਦੇ ਜਿਹੜੇ ਗਵਰਨਰ ਸੀ, ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਤਾਂ ਕਾਨੂੰਨ ਸਾਫ਼ ਹੋ ਗਿਆ ਕਿ ਸਿੱਖਾਂ ਦੇ ਵਿੱਚ ਆਨੰਦ ਮੈਰਿਜ ਰਾਹੀਂ ਸ਼ਾਦੀ ਕਰਨਾ ਵੈਲਿਡ ਹੈ, ਪ੍ਰੀਵੀ ਕਾਉਂਸਲ ਨੇ ਡਿਸੀਜਨ ਦੇ ਦਿੱਤਾ, ਹੁਣ ਕੀ ਲੋੜ ਹੈ ਆਨੰਦ ਮੈਰਿਜ ਐਕਟ ਦੀ? ਤਾਂ ਉਹਨਾਂ ਨੂੰ ਜਵਾਬ ਦੇ ਵਿੱਚ ਉਹਨਾਂ ਨੇ ਸੀਨੀਅਰ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਪੰਜਾਬੀਆਂ ਨੂੰ ਇਹ, ਸਿੱਖਾਂ ਨੂੰ ਇਹ ਖਤਰਾ ਨਹੀਂ ਹੈਗਾ ਕਿ ਹੁਣ ਉਹਨਾਂ ਦਾ ਆਨੰਦ ਕਾਰਜ ਹੋਣੇ ਵੈਲਿਡ ਨੇ ਜਾਂ ਨਹੀਂ। ਸਿੱਖਾਂ ਨੂੰ ਇਹ ਖਤਰਾ ਹੈ ਕਿ ਜਿਸ ਤਰ੍ਹਾਂ ਹਿੰਦੂਆਂ ਨੇ ਇੰਡੀਆ ਦੇ ਵਿੱਚ ਬਾਕੀ ਜਿਹੜੇ ਕਬੀਲੇ ਜਾਂ ਬਾਕੀ ਛੋਟੇ ਧਰਮ ਸੀ ਉਹਨਾਂ ਨੂੰ ਖਤਮ ਕਰਤਾ, ਉਦਾਂ ਹੀ ਉਹ ਸਿੱਖਾਂ ਨੂੰ ਵੀ ਖਤਮ ਕਰਨਾ ਕਿਤੇ ਕਰ ਨਾ ਦੇਣ। ਇਸ ਕਰਕੇ ਉਹਨਾਂ ਦੀ ਆਇਡੈਂਟੀਟੀ।
ਠਾ ਬੋਲ ਵੇ ਸੁਲੱਖਣੀ,
ਲੱਖਣੀ ਜ਼ੁਬਾਨ ਚੋਂ,
ਵੇ ਰੋਠਾ ਬੋਲ ਵੇ ਸੁਲੱਖਣੀ,
ਖਣੀ ਜ਼ੁਬਾਨ ਚੋਂ
ਹਾਕਾਂ ਮਾਰ ਕੇ ਜਗਾਵਾਂ ਮੀਆਂ,
ਜਗਾਵਾਂ ਮੀਆਂ ਮਿਰਜ਼ਿਆ,
ਹਾਕਾਂ ਮਾਰ ਕੇ ਜਗਾਵਾਂ ਮੀਆਂ,
ਗਾਵਾਂ ਮੀਆਂ ਮਿਰਜ਼ਿਆ,
ਅੱਖਾਂ ਖੋਲ ਵੇ ਸਦਾ ਦੀ ਨੀਂਦ,
ਕਦੋਂ ਦੀ ਨੀਂਦ ਸੁੱਤਿਆ,
ਅੱਖਾਂ ਖੋਲ ਵੇ ਸਦਾ ਦੀ ਨੀਂਦ,
ਸਦਾ ਦੀ ਨੀਂਦ ਸੁੱਤਿਆ,
ਬਾਬਾ ਵਾਸਤੇ ਬਲਾਵਾਂ ਮੀਆਂ,
ਬੁਲਾਵਾਂ ਮੀਆਂ ਮਿਰਜ਼ਿਆ,
ਮੱਥੇ ਦੀਆਂ ਨਾ ਮਿੱਟੀਆਂ ਵੇ, ਮੱਥੇ ਦੀਆਂ ਨਾ ਮਿੱਟੀਆਂ ਵੇ,
ਨਾ ਮਿੱਟੀਆਂ ਵੇ ਤਕਦੀਰਾਂ, ਨਾ ਮਿੱਟੀਆਂ ਵੇ ਤਕਦੀਰਾਂ,
ਵੇ ਤੂੰ ਮਾਰ ਦਿੱਤਾ ਚੰਦੜਾ ਨੇ।
ਚੰਦੜਾ ਨੇ ਘੇਰ ਕੇ।
ਮਾਝਾ, ਮਾਲਵਾ, ਦੁਆਬਾ ਨਹੀਂ ਮੰਨਦਾ ਕਿਸੇ ਦਾ ਦਾਬਾ। ਸਾਡੀ ਬੋਲੀ ਸਿਰਫ ਇੱਕੋ ਹੀ ਆ। ਜੇ ਥੋੜਾ ਬਹੁਤਾ ਫਰਕ ਆ ਤਾਂ ਅਸੀਂ ਇੱਕ ਦੂਜੇ ਨੂੰ ਸਮਝ ਲੈਂਦੇ ਆ। ਸਾਨੂੰ ਮਾਣ ਆ ਸਾਡੀ ਪੰਜਾਬੀ ਉੱਤੇ। ਮੈਨੂੰ ਇਸ ਵਾਰ ਲਹਿੰਦੇ ਪੰਜਾਬ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ।
ਉੱਥੇ ਦੀ ਬੋਲੀ ਸਾਡੇ ਨਾਲੋਂ ਵੀ ਪੰਜਾਬੀ ਨੂੰ ਬੜੀ ਮਾਣ ਦਿਵਾਉਂਦੀ ਹੈ।
ਕੋਈ ਗੀਤ ਜੋ ਸੁਣ ਕੇ ਤੁਰਦੇ ਬੰਦੇ ਖੜ ਜਾਵਣ, ਹੈ ਕੋਈ ਗੀਤ ਜੋ ਸੁਣ ਕੇ ਤੁਰਦੇ ਬੰਦੇ ਖੜ ਜਾਵਣ, ਸੁਣ ਕੇ ਪਹਿਲੀਆਂ ਦੋ ਸਤਰਾਂ ਲੂੰ ਕੰਡੇ ਖੜ ਜਾਵਣ। ਹੈ ਕੋਈ ਗੀਤ ਜੋ ਸੁਣ ਕੇ ਤੁਰਦੇ ਬੰਦੇ ਖੜ ਜਾਵਣ, ਸੁਣ ਕੇ ਪਹਿਲੀਆਂ ਦੋ ਸਤਰਾਂ ਲੂੰ ਕੰਡੇ ਖੜ ਜਾਵਣ, ਜਿਸ ਵਿੱਚ ਹੋਵੇ ਗੱਲ ਕੋਈ ਲੋਕਾਂ ਦੀਆਂ ਅਣਖਾਂ ਦੀ, ਜਿਸ ਵਿੱਚ ਹੋਵੇ ਗੱਲ ਕੋਈ ਲੋਕਾਂ ਦੀਆਂ ਅਣਖਾਂ ਦੀ, ਖੌਲੇ ਖੂਨ ਤੇ ਸੂਰੇ ਲੈ ਹੱਥ ਖੰਡੇ ਖੜ ਜਾਵਣ। ਹੈ ਕੋਈ ਗੀਤ ਜੋ ਸੁਣ ਕੇ ਤੁਰਦੇ ਬੰਦੇ ਖੜ ਜਾਵਣ, ਸੁਣ ਕੇ ਪਹਿਲੀਆਂ ਦੋ ਸਤਰਾਂ ਲੂੰ ਕੰਡੇ ਖੜ ਜਾਵਣ। ਸੋ ਹੁਣ ਇੱਕ ਛੋਟੀ ਜਿਹੀ, ਹਨੇਰਾ ਦੂਰ ਨਹੀਂ ਹੋਇਆ ਮਿਸ਼ਾਲਾਂ ਬਾਲ ਕੇ ਰੱਖਿਓ, ਹੱਥਾਂ ਵਿੱਚ ਕਲਮਾਂ ਨੂੰ ਫੜ ਕੇ ਸੋਚਾਂ ਨੂੰ ਸਾਲ ਕੇ ਰੱਖਿਓ। ਹਨੇਰਾ ਦੂਰ ਨਹੀਂ ਹੋਇਆ ਮਿਸ਼ਾਲਾਂ ਬਾਲ ਕੇ ਰੱਖਿਓ। ਕਿ ਸੂਰਜ ਬਣ ਨਹੀਂ ਸਕਦੇ ਚੰਦਰਮਾ ਪਹੁੰਚ ਨਹੀਂ ਸਾਡੀ, ਜੇ ਸੂਰਜ ਬਣ ਨਹੀਂ ਸਕਦੇ ਚੰਦਰਮਾ ਪਹੁੰਚ ਨਹੀਂ ਸਾਡੀ, ਬਣਾ ਲਓ ਜੁਗਨੂ ਹੁਣ ਖੁਦ ਨੂੰ ਦਿਲਾਂ ਨੂੰ ਜਾਲ ਕੇ ਰੱਖਿਓ। ਹਨੇਰਾ ਦੂਰ ਨਹੀਂ ਹੋਇਆ ਮਿਸ਼ਾਲਾਂ ਬਾਲ ਕੇ ਰੱਖਿਓ। ਕਿ ਸ਼ਹਿਰ ਵੱਲ ਆਉਣ ਨੂੰ ਫਿਰਦੇ ਗਿੱਦੜ ਵੀ ਮਾਰਦੇ ਕੂਕਾਂ, ਸ਼ਹਿਰ ਵੱਲ ਆਉਣ ਨੂੰ ਫਿਰਦੇ ਗਿੱਦੜ ਵੀ ਮਾਰਦੇ ਕੂਕਾਂ, ਕਰਨ ਰਾਖੀ ਘਰਾਂ ਦੀ ਹੁਣ ਸ਼ੇਰਾਂ ਨੂੰ ਪਾਲ ਕੇ ਰੱਖਿਓ। ਹਨੇਰਾ ਦੂਰ ਨਹੀਂ ਹੋਇਆ ਮਿਸ਼ਾਲਾਂ ਬਾਲ ਕੇ ਰੱਖਿਓ।
ਅਸੀਂ ਪੰਜਾਬੀ ਭਾਸ਼ਾ ਬਾਰੇ ਗੱਲ ਕਰਦੇ ਹਾਂ ਜਾਂ ਇੱਥੇ ਪੰਜਾਬੀ ਭਾਸ਼ਾ ਬਾਰੇ ਗੱਲ ਹੁੰਦੀ ਹੈ ਤਾਂ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ, ਖੁਸ਼ੀ ਮਹਿਸੂਸ ਹੁੰਦੀ ਹੈ। ਤੇ ਅੱਜ ਮੈਂ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮਾਂ ਦਿਵਸ ਦੇ ਮੌਕੇ ਦੇ ਉੱਤੇ ਮਾਂ ਬੋਲੀ ਦੀ ਗੱਲ ਕੀਤੀ ਤੇ ਮਾਂ ਬੋਲੀ ਬੱਚਾ ਆਪਣੀ ਮਾਂ ਦੀ ਗੋਦ ਦੇ ਵਿੱਚ ਬੈਠ ਕੇ ਸਿੱਖਦਾ ਹੈ। ਤੇ ਮੈਂ ਬਹੁਤ ਸਾਰੇ ਹੀ ਵਿਦਵਾਨਾਂ ਦਾ ਇੱਥੇ ਧੰਨਵਾਦ ਹੀ ਸਿਰਫ ਕਰ ਰਹੀ ਹਾਂ ਕਿ ਬਹੁਤ ਸੋਹਣਾ ਸਭ ਨੇ ਬੋਲਿਆ ਮਾਂ ਬੋਲੀ ਬਾਰੇ, ਫਿਕਰ ਵੀ ਕੀਤਾ ਮਾਂ ਬੋਲੀ ਬਾਰੇ। ਤੇ ਗੁਰਦੁਆਰਿਆਂ ਦੇ ਵਿੱਚ ਵੀ ਇੱਥੇ ਪੰਜਾਬੀ ਜ਼ਰੂਰ ਪੜ੍ਹਾਈ ਜਾਂਦੀ ਹੈ, ਪਰ ਮੈਂ ਇਹ ਚੀਜ਼ ਦੇਖੀ ਇੱਕ ਅਧਿਆਪਕ ਦੇ ਤੌਰ ਤੇ ਕਿ ਉੱਥੇ ਪੰਜਾਬੀ ਭਾਸ਼ਾ ਨੂੰ ਅੰਗਰੇਜ਼ੀ ਵਿੱਚ ਪੜ੍ਹਾਇਆ ਜਾਂਦਾ ਹੈ ਇੱਕ ਤਰ੍ਹਾਂ ਨਾਲ, ਕਿ ਜੋ ਕਿ ਮੈਨੂੰ ਬਹੁਤੀ ਚੀਜ਼ ਪਸੰਦ ਨਹੀਂ ਆਈ ਜਿਹੜੀ ਮੈਂ ਦੇਖੀ।
ਘਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਆਸ-ਪਾਸ ਦੇ ਵਿੱਚ ਜੀਂਦਾ ਰੱਖੀਏ। ਇਹ ਆਪਣੇ ਆਪ ਦੇ ਵਿੱਚ ਉਹ ਵੱਡਾ ਕੰਮ ਹੋਊਗਾ ਜਿਹੜਾ ਪੰਜਾਬੀ ਭਾਸ਼ਾ ਨੂੰ ਹੋਰ ਦੂਰ ਤੱਕ ਜੀਂਦਾ ਰੱਖਣ ਦੇ ਲਈ ਕਾਰਗਰ ਹੋ ਸਕਦਾ। ਜਿੱਦਾਂ ਨੀਟਾ ਵੀ ਬਾਈ ਜੀ ਵੀ ਕਹਿ ਗਏ ਤੇ ਹਰਜਿੰਦਰ ਕੰਗ ਹੋਰਾਂ ਨੇ ਵੀ ਤੁਸੀਂ ਤੁਹਾਨੂੰ ਦੱਸਿਆ ਕਿ ਜਿੱਦਾਂ ਦਾ ਪ੍ਰੋਗਰਾਮ ਆਪਾਂ ਅੱਜ ਕਰ ਰਹੇ ਹਾਂ, ਵਿਚਾਰ ਚਰਚਾ ਤੇ ਕਵੀ ਦਰਬਾਰ ਦੇ ਰੂਪ ਵਿੱਚ, ਇੱਦਾਂ ਦਾ ਹੀ ਪ੍ਰੋਗਰਾਮ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਅਣਖੀ ਹੋਰਾਂ ਦੀ ਯਾਦ ਵਿੱਚ ਅਸੀਂ ਇੱਕ ਜੂਨ ਨੂੰ ਕਰਾ ਰਹੇ ਹਾਂ। ਉਹਨਾਂ ਤੋਂ ਵੱਧ ਹੋ ਗਿਆ ਅਸ਼ਰਫੀਆਂ ਦਾ ਮੁੱਲ, ਕਿ ਅਕਲਾਂ ਤੋਂ ਵੱਧ ਹੋ ਗਿਆ ਅਸ਼ਰਫੀਆਂ ਦਾ ਮੁੱਲ, ਅੱਜ ਕੱਲ੍ਹ ਬੰਦੇ ਹੋ ਗਏ ਚੀਜ਼ਾਂ ਵਸਤਾਂ ਤੁੱਲ। ਕਿ ਸਾਰੀ ਦੁਨੀਆ ਸਿਮਟ ਗਈ ਇੱਕ ਵਰਤਾਰੇ ਵਿੱਚ, ਕਿ ਸਾਰੀ ਦੁਨੀਆ ਸਿਮਟ ਗਈ ਇੱਕ ਵਰਤਾਰੇ ਵਿੱਚ, ਨਾ ਇਸ ਦਾ।
ਮੈਂ ਜਿਹੜੀ ਆ ਵਧਾਈ ਦਊਂਗਾ ਇੰਡੋ ਯੂ ਐਸ ਹੈਰੀਟੇਜ ਨੂੰ ਹਰ ਸਾਲ ਇਹ ਪ੍ਰੋਗਰਾਮ ਕਰਾਉਣ ਲਈ, ਜਿਹੜਾ ਇਹ ਪ੍ਰੋਗਰਾਮ ਬੋਲੀ ਨੂੰ ਬਚਾਉਣ ਲਈ ਕਰ ਰਹੇ ਆ। ਬੋਲੀ ਦਾ ਮਸਲਾ ਜਿਹੜਾ ਆ, ਉਹ ਅੱਜ ਦਾ ਨਹੀਂ, ਲੰਮੇ ਸਮੇਂ।
ਧੋਖਾ ਖਾਣਾ ਈਆਂ, ਹੋ ਜੁਰਤ ਰੱਖੀ ਹਾੜਾ ਨੀ ਕੀਤਾ, ਅਸੀਂ ਕੋਈ ਕੰਮ ਮਾੜਾ ਨੀ ਕੀਤਾ। ਨਰਕਾਂ ਵਿੱਚ ਸਾਡੀ ਥਾਂ ਨਹੀਂ ਹੋਣੀ, ਤੇਰੇ ਕੋਲ ਜਵਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਹੋਏ ਅੱਸੂ ਫੱਗਣ ਚੇਤ ਨਹੀਂ ਹੋਣੇ, ਮੋਟਰਾਂ ਵੱਟਾਂ ਖੇਤ ਨਹੀਂ ਹੋਣੇ। ਉਹ ਛਿੰਝਾਂ ਮੇਲੇ ਖਾੜੇ ਕਿੱਥੇ, ਬੱਕਰੇ ਬੜਕ ਲਲਕਾਰੇ ਕਿੱਥੇ। ਮੱਕੀਆਂ ਸਰਵਾਂ ਕਪਾਹਾਂ ਚਰੀਆਂ, ਟੇਢੀਆਂ ਪੱਗਾਂ ਮੁੱਛਾਂ ਖੜੀਆਂ, ਬੌਲੀਆਂ ਮੱਖਣੀਆਂ।
ਖੂਨੀਆਂ ਵੇ ਸਾਡੇ ਖੂਨ ਦਾ ਭੁੱਖਾ, ਆ ਸ਼ਰਨ ਤੱਕੀ ਸੀ ਅਸਾਂ ਨੇ, ਹਾਂ ਅਸਾਂ ਨੇ ਰੋਹੀ ਦਿਆ ਰੁੱਖਾ।
ਓ ਮਾਈ ਬਾਪ ਨੂੰ ਛੱਡ ਕੇ, ਹਾਂ ਛੱਡ ਕੇ, ਤੇਰੇ ਸੰਗ ਗੰਢੀ, ਤੇਰੇ ਹੇਠ ਜੰਡੋਰਿਆ, ਹਾਂ ਜੰਡੋਰਿਆ ਵੇ ਮੈਂ ਹੋ ਗਈ ਰੰਡੀ।
ਸੀ ਤੂੰ ਝੰਡਾ ਖੂਨੀਆਂ, ਹਾਂ ਖੂਨੀਆਂ ਸਾਡੇ ਖੂਨ ਦਾ ਭੁੱਖਾ, ਵੇ ਆ ਸ਼ਰਨ ਤੱਕੀ ਸੀ ਅਸਾਂ ਨੇ, ਹਾਂ ਅਸਾਂ ਨੇ ਰੋਹੀ ਦਿਆ ਰੁੱਖਾ।
ਓ ਮਾਈ ਬਾਪ ਨੂੰ ਛੱਡ ਕੇ, ਛੱਡ ਕੇ, ਮਾਈ ਬਾਪ ਨੂੰ ਛੱਡ ਕੇ, ਹਾਂ ਛੱਡ ਕੇ, ਤੇਰੇ ਸੰਗ ਤੇਰੇ ਹੇਠ ਜੰਡੋਰਿਆ।
ਤੇਰੇ ਸੰਗ ਗੰਢੀ,
ਬੁੱਲੇ ਰਾਗੀ ਕਵੀਸ਼ਰ ਸੱਦਦੇ ਵਾਰਾਂ, ਢੱਡ ਸਰੰਗੀ ਤੂੰਬੀ ਦੀਆਂ ਤਾਰਾਂ। ਹੋ ਸਿੱਠਣੀਆਂ ਬੋਲੀਆਂ ਮਾਹੀਏ ਟੱਪੇ, ਸਭ ਨੂੰ ਮਾਲਕ ਰਾਜੀ ਰੱਖੇ। ਸੁੱਚੇ ਦੁੱਲੇ ਜਿਊਣੇ ਜੱਗੇ, ਹੋਣੀ ਨੂੰ ਲਾ ਲੈਂਦੇ ਅੱਗੇ। ਹੋ ਮਾਣ ਅਰਜਣਾ ਅਸੀਂ ਪੰਜਾਬੀ, ਐਦੂੰ ਵੱਡਾ ਖਿਤਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਬੂਟਾ ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਕਿਤੇ ਵੀ ਨਜ਼ਰ ਨਾ ਆਵੇ, ਜਿਸ ਤੋਂ ਛਾਂ ਉਧਾਰੀ ਲੈ ਕੇ ਉਸ ਰੱਬ ਨੇ ਸਵਰਗ ਬਣਾਏ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪੰਜਾਬੀ ਜਾਗਰੂਕਤਾ ਦਿਹਾੜਾ ਮਨਾਇਆ ਗਿਆ ਇੰਡੋ ਯੂ ਐਸ ਹੈਰੀਟੇਜ ਵੱਲੋਂ, ਫਰਿਜ਼ਨੋ ਵੱਲੋਂ, ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ। ਸਾਰੇ ਲੋਕਾਂ ਨੇ, ਅੱਡ ਅੱਡ ਬੁੱਧੀਜੀਵੀਆਂ ਨੇ ਆਪਦੇ ਆਪਦੇ ਵਿਚਾਰ ਰੱਖੇ ਆ, ਬੜੇ ਕੀਮਤੀ ਵਿਚਾਰ ਰੱਖੇ ਆ ਤੇ ਪੰਜਾਬੀ ਬੋਲੀ ਬਾਰੇ ਸਾਰਿਆਂ ਨੇ ਫਿਕਰ ਜ਼ਾਹਰ ਕੀਤਾ ਤੇ ਇਹਨੂੰ ਪ੍ਰਫੁੱਲਤ ਕਰਨ ਲਈ ਗੱਲਾਂ ਬਾਤਾਂ ਹੋਈਆਂ। ਤਾਂ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ, ਗੀਤ ਸੰਗੀਤ ਹੋਇਆ, ਕਵਿਤਾਵਾਂ ਹੋਈਆਂ। ਇਹਦੇ ਨਾਲ ਹੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਉਹ ਫਿਰ ਖਤਮ ਹੋਇਆ। ਬੜੇ ਬੜੇ ਉਸਾਰੂ ਤਰੀਕੇ ਨਾਲ ਸਾਰਾ ਪ੍ਰੋਗਰਾਮ ਚੱਲਿਆ ਤੇ ਇਹ ਸਮੇਂ ਤੋਂ ਵੱਧ ਜਾਣੀ ਚੱਲਿਆ ਹੈਗਾ ਜਿੰਨੇ ਸੋਚਿਆ ਸੀਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਸੀ ਤੇ ਸਾਰਿਆਂ ਨੇ ਜਿਨ੍ਹਾਂ ਨੇ ਹਿੱਸਾ ਲਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।